ਪਾਠ ਦੂਜਾ, ਨਿੱਕੀ ਮੱਛੀ ਦਾ ਗੀਤ। ਉਦੇਸ਼: ਸਵੈ ਵਿਸ਼ਵਾਸ, ਨਿਡਰਤਾ ਅਤੇ ਏਕੇ ਨਾਲ ਵੱਡੀ ਤੋਂ ਵੱਡੀ ਜੰਗ ਜਿੱਤੀ ਜਾ ਸਕਦੀ ਹੈ। ਇੱਥੋਂ ਦੂਰ ਇੱਕ ਸੰਘਣਾ ਜੰਗਲ ਸੀ। ਉਸ ਤੋਂ ਅੱਗੇ ਪਹਾੜ ਸਨ। ਪਹਾੜਾਂ ਦੇ ਕੋਲ ਇੱਕ ਪਿੰਡ ਸੀ। ਪਿੰਡ ਦੇ ਲਾਗੇ ਇੱਕ ਤਲਾਬ ਸੀ। ਤਲਾਬ ਵਿੱਚ ਬਹੁਤ ਮੱਛੀਆਂ ਰਹਿੰਦੀਆਂ ਸਨ। ਛੋਟੀਆਂ-ਛੋਟੀਆਂ ਸਾਊ ਮੱਛੀਆਂ ਵੀ, ਕੁਝ ਵੱਡੀਆਂ ਤੇ ਮੋਟੀਆਂ ਵੀ। ਉਹਨਾਂ ਮੱਛੀਆਂ ਵਿੱਚੋਂ ਇੱਕ ਵੱਡੀ ਤੇ ਚਲਾਕ ਮੱਛੀ ਛੋਟੀਆਂ ਅਤੇ ਸਾਊ ਮੱਛੀਆਂ ਨੂੰ ਖਾਣ ਲੱਗੀ, ਕਦੇ ਧੋਖੇ ਨਾਲ, ਕਦੇ ਡਰਾ ਕੇ। ਉਹ ਹੋਰ ਵੱਡੀ ਤੇ ਮੋਟੀ ਹੋ ਗਈ। ਹੌਲੀ-ਹੌਲੀ ਉਸ ਦਾ ਰੰਗ ਵੀ ਸੁਨਹਿਰੀ ਹੁੰਦਾ ਗਿਆ। ਤਲਾਬ ਵਿੱਚ ਰਹਿੰਦਿਆਂ ਦੂਸਰੀਆਂ ਮੱਛੀਆਂ ਦਾ ਜੀਣਾ ਉਸਨੇ ਮੁਸ਼ਕਲ ਬਣਾ ਦਿੱਤਾ। ਉਹ ਹਰ ਇੱਕ ਕੋਲ ਜਾ ਕੇ ਰੋਹਬ ਨਾਲ ਆਖਦੀ, ਦੇਖੋ ਮੈਂ ਕਿੰਨੀ ਸੋਹਣੀ ਲੱਗਦੀ ਆਂ। ਮੇਰੀ ਚਮਕ ਵੀ ਤੁਹਾਡੇ ਨਾਲੋਂ ਵਧੇਰੇ ਹੈ। ਤੁਹਾਡੇ ਨਾਲੋਂ ਗਾਉਂਦੀ ਵੀ ਚੰਗਾ ਹਾਂ। ਹੁਣ ਤਾਂ ਪੜ੍ਹੇ ਲਿਖੇ ਕੁਝ ਲੋਕ ਮੇਰੇ ਨਾਲ ਗੱਲਾਂ ਕਰਨ ਆਉਣ ਲੱਗ ਪਏ ਨੇ। ਉਹ ਮੇਰੇ ਗੀਤ ਸੁਣ ਕੇ ਵਾਹ-ਵਾਹ ਕਰਦੇ ਨੇ, ਤਾੜੀਆਂ ਮਾਰਦੇ ਨੇ, ਮੇਰੀਆਂ ਕਹਾਣੀਆਂ ਲੋਕਾਂ ਨੂੰ ਸੁਣਾਉਂਦੇ ਨੇ। ਫਿਰ ਉਹ ਨੱਕ ਚੜ੍ਹਾ ਕੇ ਆਖਦੀ, ਕਿਸੇ ਨੇ ਤੁਹਾਡੇ ਗੀਤ ਤਾਂ ਕੀ ਸੁਣਨੇ ਨੇ? ਕੋਈ ਤੁਹਾਡੇ ਕੋਲ ਖੜਨਾ ਵੀ ਨਹੀਂ ਚਾਹੁੰਦਾ। ਦੇਖਣ ਨੂੰ ਕਿੰਨੀਆਂ ਭੱਦੀਆਂ ਲੱਗਦੀਆਂ ਹੋ, ਤੁਹਾਨੂੰ ਤਾਂ ਚੰਗੀ ਤਰ੍ਹਾਂ ਤੈਰਨ ਦਾ ਚੱਜ ਵੀ ਨਹੀਂ ਹੈਗਾ। ਰੰਗ ਵੀ ਕਿੰਨਾ ਭੈੜਾ ਤੇ ਕਾਲਾ ਹੈ। ਮੇਰੇ ਲਾਗੇ ਨਾ ਆਇਆ ਕਰੋ, ਦੂਰ ਚਲੀਆਂ ਜਾਓ ਇੱਕ ਨੁੱਕਰ ਵਿੱਚ। ਦੂਸਰੀਆਂ ਮੱਛੀਆਂ ਸੁਨਹਿਰੀ ਮੱਛੀ ਦੀਆਂ ਅਜਿਹੀਆਂ ਹੰਕਾਰ ਵਾਲੀਆਂ ਗੱਲਾਂ ਸੁਣ ਕੇ ਬਹੁਤ ਦੁਖੀ ਹੁੰਦੀਆਂ। ਤਲਾਬ ਵਿੱਚੋਂ ਭੱਜ ਉਹ ਕਿਧਰੇ ਵੀ ਨਾ ਜਾ ਸਕਦੀਆਂ। ਇੱਕ ਛੋਟੀ ਕਾਲੇ ਰੰਗ ਦੀ ਮੱਛੀ ਸੁਨਹਿਰੀ ਮੱਛੀ ਨੂੰ ਦੇਖ ਕੇ ਰੋਹ ਵਿੱਚ ਆ ਜਾਂਦੀ। ਉਸ ਦਾ ਜੀ ਕਰਦਾ ਇੰਨੇ ਹੰਕਾਰ ਤੇ ਈਰਖਾ ਵਾਲੀ ਮੱਛੀ ਨੂੰ ਤਲਾਬ ਵਿੱਚੋਂ ਬਾਹਰ ਸੁੱਟ ਦੇਵੇ, ਪਰ ਉਹ ਬਹੁਤ ਛੋਟੀ ਤੇ ਨਿਰਬਲ ਸੀ। ਸੁਨਹਿਰੀ ਮੱਛੀ ਬਹੁਤ ਵੱਡੀ ਤੇ ਤਾਕਤਵਰ ਸੀ। ਦੂਸਰੀਆਂ ਮੱਛੀਆਂ ਵੀ ਉਸ ਦੇ ਰੋਹਬ ਥੱਲੇ ਸਨ ਤੇ ਡਰਦੀਆਂ ਤਲਾਬ ਦੀ ਇੱਕ ਨੁੱਕਰ ਵਿੱਚ ਹੀ ਦੁਬਕੀਆਂ ਰਹਿੰਦੀਆਂ ਸਨ। ਸੁਨਹਿਰੀ ਮੱਛੀ ਬਾਕੀ ਦੇ ਸਾਰੇ ਤਲਾਬ ਵਿੱਚ ਇਕੱਲੀ ਹੀ ਮੌਜਾਂ ਮਾਣਦੀ ਸੀ। ਨਿੱਕੀ ਕਾਲੀ ਮੱਛੀ ਤੇ ਕੁਝ ਹੋਰ ਮੱਛੀਆਂ ਇੱਕ ਸ਼ਾਮ ਉਦਾਸ ਜਿਹਾ ਗੀਤ ਗਾਣ ਲੱਗੀਆਂ। ਉਦੋਂ ਹੀ ਸੁਨਹਿਰੀ ਮੱਛੀ ਨੇ ਆ ਕੇ ਝਿੜਕਿਆ, ਬੰਦ ਕਰੋ, ਇਸ ਤਲਾਬ ਵਿੱਚ ਮੇਰੇ ਤੋਂ ਸਿਵਾ ਹੋਰ ਕੋਈ ਨਹੀਂ ਗਾਏਗਾ, ਕੋਈ ਉੱਚੀ ਵੀ ਨਹੀਂ ਬੋਲੇਗਾ। ਸਾਰੀਆਂ ਮੱਛੀਆਂ ਡਰ ਕੇ ਚੁੱਪ ਹੋ ਗਈਆਂ, ਪਰ ਉਹ ਚਾਹੁੰਦੀਆਂ ਸਨ ਉਹ ਵੀ ਗਾਉਣ, ਲੋਕ ਉਹਨਾਂ ਦੇ ਗੀਤ ਵੀ ਸੁਣਨ, ਉਹਨਾਂ ਬਾਰੇ ਗੱਲਾਂ ਕਰਨ। ਇੱਕ ਦਿਨ ਤਲਾਅ ਕਿਨਾਰੇ ਇੱਕ ਆਦਮੀ ਆਇਆ। ਉਸਨੇ ਬਹੁਤ ਸੁੰਦਰ ਕੱਪੜੇ ਪਹਿਨੇ ਹੋਏ ਸਨ। ਦੇਖਣ ਨੂੰ ਰਾਜਕੁਮਾਰ ਜਾਪਦਾ ਸੀ। ਉਹ ਸੁਨਹਿਰੀ ਮੱਛੀ ਕੋਲੋਂ ਗੀਤ ਸੁਣਨ ਲੱਗਾ। ਦੂਰ ਪਿੱਛੇ ਇੱਕ ਨੁੱਕਰ ਵਿੱਚ ਤੈਰਦੀ ਨਿੱਕੀ ਮੱਛੀ ਸਭ ਦੇਖਦੀ ਰਹੀ। ਜਦੋਂ ਸੁੰਦਰ ਕੱਪੜਿਆਂ ਵਾਲਾ ਆਦਮੀ ਜਾਣ ਲੱਗਾ ਤਾਂ ਨਿੱਕੀ ਮੱਛੀ ਨੇ ਤੇਜ਼ੀ ਨਾਲ ਜਾ ਕੇ ਉਸ ਨੂੰ ਆਵਾਜ਼ ਦਿੱਤੀ, ਮੇਰਾ ਗੀਤ ਨਹੀਂ ਸੁਣੇਗਾ? ਉਸ ਆਦਮੀ ਨੇ ਹੈਰਾਨ ਹੋ ਕੇ ਇੱਕ ਨਿੱਕੀ ਤੇ ਬਦਰੂਪ ਜਿਹੀ ਕਾਲੀ ਮੱਛੀ ਵੱਲ ਤੱਕਿਆ ਤੇ ਆਪਣੇ ਸੋਹਣੇ ਕੱਪੜੇ ਸਵਾਰਦਿਆਂ ਤਿਰਸਕਾਰ ਨਾਲ ਬੋਲਿਆ।
ਤੂੰ ਵੀ ਗਾ ਲੈਨੀ ਐ?
ਤੂੰ ਆਪਣੇ ਆਪ ਨੂੰ ਮੱਛੀ ਸਮਝਨੀ ਐ? ਮੈਨੂੰ ਤਾਂ ਸੁਨਹਿਰੀ ਮੱਛੀ ਦਾ ਗੀਤ ਸੁਣਨ ਦੀ ਆਦਤ ਐ।
ਮੈਂ ਉਸ ਕੋਲੋਂ ਵੀ ਸੋਹਣਾ ਗਾ ਲੈਂਦੀ ਆਂ, ਨਿੱਕੀ ਮੱਛੀ ਨੇ ਮਾਣ ਨਾਲ ਕਿਹਾ।
ਸੁਨਹਿਰੀ ਮੱਛੀ ਤੋਂ ਸੋਹਣਾ ਕੋਈ ਕਿਵੇਂ ਗਾ ਸਕਦਾ ਹੈ?
ਆਦਮੀ ਨੇ ਕਿਹਾ, ਜੇ ਤੂੰ ਸੁਣੇਗਾ ਤਾਂ ਮੈਂ ਗਾ ਕੇ ਸੁਣਾਵਾਂ? ਨਿੱਕੀ ਮੱਛੀ ਨੇ ਉਸ ਦੇ ਹੋਰ ਨੇੜੇ ਆਉਂਦਿਆਂ ਕਿਹਾ।
ਤੇਰੇ ਜਿਹੀਆਂ ਮੱਛੀਆਂ ਦਾ ਗੀਤ ਸੁਣਨ ਦੀ ਮੈਨੂੰ ਵਿਹਲ ਨਹੀਂ।
ਆਖ ਕੇ ਸੋਹਣੇ ਕੱਪੜਿਆਂ ਵਾਲਾ ਆਦਮੀ ਤੁਰ ਗਿਆ। ਨਿੱਕੀ ਮੱਛੀ ਉਦਾਸ ਹੋ ਗਈ। ਜਦੋਂ ਵੀ ਉਹ ਆਦਮੀ ਆਉਂਦਾ, ਸੁਨਹਿਰੀ ਮੱਛੀ ਦਾ ਗੀਤ ਸੁਣਦਾ ਤੇ ਚਲਿਆ ਜਾਂਦਾ। ਨਿੱਕੀ ਮੱਛੀ ਆਪਣੇ ਮਨ ਵਿੱਚ ਹੀ ਗੁੰਗੁਨਾਉਂਦੀ, ਆਪਣੀਆਂ ਦੂਸਰੀਆਂ ਮੱਛੀਆਂ ਵੱਲ ਵੇਖਦੀ। ਉਹ ਵੀ ਡਰਦੀਆਂ ਸਹਿਮੀਆਂ ਸਹਿਮੀਆਂ ਗਾਉਂਦੀਆਂ, ਕਿਤੇ ਸੁਨਹਿਰੀ ਮੱਛੀ ਨੂੰ ਉਹਨਾਂ ਦਾ ਗੀਤ ਨਾ ਸੁਣ ਜਾਵੇ। ਉਹ ਆਪਣੀ ਹਾਲਤ ਤੇ ਹੰਝੂ ਕੇਰਦੀਆਂ ਤੇ ਤਲਾਅ ਦੀ ਚਿੱਕੜ ਵਾਲੀ ਨੁੱਕਰ ਵਿੱਚ ਚੁੱਪ-ਚੁੱਪ ਤੈਰਦੀਆਂ ਰਹਿੰਦੀਆਂ। ਇੱਕ ਹੋਰ ਦਿਨ ਤਲਾਬ ਤੇ ਇੱਕ ਲੜਕਾ ਆਇਆ। ਨਿੱਕੀ ਮੱਛੀ ਉਸ ਕੋਲ ਆ ਗਈ ਤੇ ਪੁੱਛਿਆ, ਤੂੰ ਵੀ ਸੁਨਹਿਰੀ ਮੱਛੀ ਦਾ ਗੀਤ ਸੁਣਨ ਆਇਆ?
ਮੈਂ ਤਾਂ ਉਸ ਨੂੰ ਜਾਣਦਾ ਨਹੀਂ, ਕਦੇ ਦੇਖੀ ਵੀ ਨਹੀਂ।
ਲੜਕੇ ਨੇ ਹੈਰਾਨ ਹੋ ਕੇ ਕਿਹਾ, ਫਿਰ ਇੱਥੇ ਕੀ ਕਰਨ ਆਇਆ? ਨਿੱਕੀ ਮੱਛੀ ਨੇ ਫੇਰ ਪੁੱਛਿਆ।
ਸਕੂਲੋਂ ਪੜ੍ਹ ਕੇ ਆਇਆ, ਪਿਆਸ ਲੱਗੀ ਐ ਤੇ ਇੱਥੇ ਪਾਣੀ ਪੀਣ ਆ ਗਿਆ।
ਤੇਰੇ ਝੋਲੇ ਵਿੱਚ ਕੀ ਹੈ? ਨਿੱਕੀ ਮੱਛੀ ਨੇ ਪੁੱਛਿਆ।
ਇਹਦੇ ਵਿੱਚ ਕਿਤਾਬਾਂ ਨੇ।
ਇਹਨਾਂ ਵਿੱਚ ਕੀ ਲਿਖਿਆ ਹੁੰਦਾ ਹੈ?
ਬਹੁਤ ਕੁਝ ਲਿਖਿਆ ਹੁੰਦਾ, ਪਹਾੜਾਂ ਬਾਰੇ, ਜੰਗਲਾਂ ਬਾਰੇ, ਨਦੀਆਂ ਬਾਰੇ।
ਪੰਛੀਆਂ ਬਾਰੇ, ਜਾਨਵਰਾਂ ਬਾਰੇ।
ਮੈਨੂੰ ਵੀ ਦੱਸੇਂਗਾ? ਨਿੱਕੀ ਮੱਛੀ ਉਸ ਦੇ ਹੋਰ ਨੇੜੇ ਹੋ ਗਈ।
ਅਜੇ ਤੂੰ ਨਿੱਕੀ ਹੈ, ਸਮਝ ਨਹੀਂ ਆਉਣੀ ਤੈਨੂੰ।
ਤੂੰ ਵੀ ਤਾਂ ਨਿੱਕਾ ਏਂ, ਨਿੱਕੀ ਮੱਛੀ ਨੇ ਹੱਸ ਕੇ ਕਿਹਾ।
ਮੈਂ ਤਾਂ ਸਕੂਲੇ ਜਾਂਦਾ ਹਾਂ, ਫਿਰ ਨਿੱਕਾ ਕਿਵੇਂ ਹੋਇਆ?
ਨਿੱਕੀ ਮੱਛੀ ਨੂੰ ਸਮਝ ਨਾ ਆਈ ਉਹ ਕੀ ਜਵਾਬ ਦੇਵੇ। ਉਹਨਾਂ ਦੀਆਂ ਗੱਲਾਂ ਸੁਣਨ ਦੂਸਰੀਆਂ ਮੱਛੀਆਂ ਵੀ ਆ ਗਈਆਂ। ਨਿੱਕੀ ਮੱਛੀ ਚਾਹੁੰਦੀ ਸੀ ਉਹ ਲੜਕੇ ਨਾਲ ਗੱਲਾਂ ਕਰੀ ਜਾਵੇ। ਅਜੇ ਤੱਕ ਕਿਸੇ ਨੇ ਵੀ ਉਸ ਨਾਲ ਇੰਨੀਆਂ ਗੱਲਾਂ ਨਹੀਂ ਸਨ ਕੀਤੀਆਂ। ਉਹ ਲੜਕੇ ਵੱਲ ਮੋਹ ਨਾਲ ਵੇਖਦੀ ਵੇਖਦੀ ਅਚਾਨਕ ਉਦਾਸ ਹੋ ਗਈ ਤੇ ਬੋਲੀ, ਹਾਏ, ਤੇਰਾ ਤਾਂ ਕਮੀਜ਼ ਪਾਟਾ ਹੋਇਆ ਹੈ, ਤੇਰੇ ਕੋਲ ਤਾਂ ਪੈਰਾਂ ਵਿੱਚ ਪਾਉਣ ਲਈ ਜੁੱਤੀ ਵੀ ਨਹੀਂ।
ਤਾਂ ਕੀ ਹੋਇਆ? ਕਿੰਨੇ ਲੋਕ ਨੇ ਇੱਥੇ ਜਿਨ੍ਹਾਂ ਕੋਲ ਜੁੱਤੀ ਪਾਉਣ ਲਈ ਪੈਰ ਹੀ ਨਹੀਂ ਹਨ।
ਮੇਰੇ ਕੋਲ ਪੈਰ ਤਾਂ ਹੈਗੇ ਨੇ।
ਆਖਦਿਆਂ ਲੜਕੇ ਨੇ ਕਿਤਾਬਾਂ ਵਾਲਾ ਝੋਲਾ ਆਪਣੇ ਮੋਢੇ ਤੇ ਟੰਗ ਲਿਆ ਤੇ ਤੁਰਨ ਲੱਗਾ। ਜਾਣ ਤੋਂ ਪਹਿਲਾਂ ਮੇਰਾ ਗੀਤ ਨਹੀਂ ਸੁਣੇਗਾ? ਨਿੱਕੀ ਮੱਛੀ ਨੇ ਖੁਸ਼ ਹੋ ਕੇ ਪੁੱਛਿਆ।
ਤੂੰ ਗਾ ਵੀ ਲੈਨੀ ਏ?
ਲੜਕਾ ਹੈਰਾਨ ਹੋਇਆ। ਹਾਂ, ਮੈਂ ਬਹੁਤ ਸੋਹਣਾ ਗਾਨੀ ਆਂ, ਇਹ ਵੀ ਗਾ ਲੈਂਦੀਆਂ ਨੇ, ਨਿੱਕੀ ਮੱਛੀ ਨੇ ਆਪਣੀਆਂ ਦੂਸਰੀਆਂ ਮੱਛੀਆਂ ਵੱਲ ਵੇਖ ਕੇ ਦੱਸਿਆ।
ਫੇਰ ਤਾਂ ਜ਼ਰੂਰ ਸੁਣਾਂਗਾ।
ਕਿਤਾਬਾਂ ਵਾਲਾ ਝੋਲਾ ਤਲਾਬ ਕਿਨਾਰੇ ਰੱਖ ਕੇ ਲੜਕਾ ਬੈਠ ਗਿਆ। ਸਾਡੀ ਕਹਾਣੀ ਵੀ ਲਿਖੇਂਗਾ?
ਨਿੱਕੀ ਮੱਛੀ ਨੇ ਆਪਣਾ ਮੂੰਹ ਪਾਣੀ ਵਿੱਚੋਂ ਬਾਹਰ ਕੱਢ ਕੇ ਪੁੱਛਿਆ।
ਅਜੇ ਤਾਂ ਮੈਂ ਛੋਟਾ ਹਾਂ, ਜਦੋਂ ਬਹੁਤ ਪੜ੍ਹ ਗਿਆ, ਵੱਡਾ ਹੋ ਗਿਆ ਤੇ ਮੈਨੂੰ ਲਿਖਣ ਦੀ ਜਾਚ ਆ ਗਈ, ਫੇਰ ਤੁਹਾਡੀ ਕਹਾਣੀ ਲਿਖਾਂਗਾ। ਹੁਣ ਗੀਤ ਸੁਣਾ।
ਪਰ ਨਿੱਕੀ ਮੱਛੀ ਉਦਾਸ ਹੋ ਗਈ ਤੇ ਡਰ ਕੇ ਤਲਾਬ ਦੇ ਦੂਸਰੇ ਪਾਸੇ ਵੱਲ ਤੱਕਣ ਲੱਗੀ।
ਗਾਉਂਦੀ ਕਿਉਂ ਨਹੀਂ? ਜਲਦੀ ਕਰ, ਮੈਂ ਘਰ ਜਾ ਕੇ ਰੋਟੀ ਵੀ ਖਾਣੀ ਹੈ ਅਜੇ।
ਲੜਕੇ ਨੇ ਕਾਹਲਾ ਪੈਂਦਿਆਂ ਕਿਹਾ।
ਮੈਂ ਕਿਵੇਂ ਗਾ ਸਕਦੀ ਹਾਂ? ਅਸੀਂ ਸਾਰੀਆਂ ਹੀ ਨਹੀਂ ਗਾਉਂਦੀਆਂ। ਮੈਂ ਤਾਂ ਤੈਨੂੰ ਦੱਸਣਾ ਭੁੱਲ ਗਈ, ਸੁਨਹਿਰੀ ਮੱਛੀ ਨੇ ਸਾਨੂੰ ਗਾਉਣ ਤੋਂ ਮਨ੍ਹਾ ਕੀਤਾ ਹੋਇਆ ਹੈ।
ਨਿੱਕੀ ਮੱਛੀ ਨੇ ਹੌਂਕਾ ਲੈਂਦਿਆਂ ਕਿਹਾ।
ਕਿਉਂ? ਉਹ ਕਿਉਂ ਨਹੀਂ ਗਾਉਣ ਦਿੰਦੇ?
ਲੜਕਾ ਬੜਾ ਹੈਰਾਨ ਹੋਇਆ।
ਕੀ ਪਤਾ, ਆਖਦੀ ਐ ਮੈਂ ਸੁਨਹਿਰੀ ਮੱਛੀ ਆਂ, ਤੁਹਾਡੇ ਸਾਰਿਆਂ ਤੋਂ ਸੁੰਦਰ, ਚਮਕਦੀ ਵੀ ਵਧੇਰੇ ਆਂ, ਮੇਰੇ ਤੋਂ ਬਿਨਾਂ ਹੋਰ ਕੋਈ ਨਾ ਗਾਵੇ।
ਫੇਰ ਤੁਸੀਂ ਕਦੇ ਨਹੀਂ ਗਾਇਆ?
ਗਾਉਂਦੀਆਂ ਤਾਂ ਹਾਂ, ਪਰ ਹੌਲੀ-ਹੌਲੀ, ਚੋਰੀ-ਚੋਰੀ। ਉਹ ਕਾਹਦਾ ਗਾਣਾ ਹੋਇਆ? ਉਹ ਤਾਂ ਰੋਣ ਵਰਗਾ ਗੀਤ ਹੁੰਦਾ ਹੈ।
ਤੁਸੀਂ ਕਿੰਨੀਆਂ ਹੋ?
ਲੜਕੇ ਨੇ ਪੁੱਛਿਆ।
ਅਸੀਂ ਤੇ ਬਹੁਤ ਹਾਂ।
ਕਿੰਨੀਆਂ ਸੁਨਹਿਰੀ ਮੱਛੀਆਂ ਨੇ ਇੱਥੇ?
ਇੱਕੋ ਹੀ ਹੈ।
ਨਿੱਕੀ ਮੱਛੀ ਨੇ ਹੌਂਕਾ ਲਿਆ।
ਫੇਰ ਕਿਉਂ ਡਰਦੀਆਂ ਹੋ? ਸੁਨਹਿਰੀ ਮੱਛੀ ਤੁਹਾਡਾ ਕੀ ਵਿਗਾੜੇਗੀ? ਅਲੱਗ-ਅਲੱਗ ਨਾ ਗਾਇਆ ਕਰੋ, ਸਾਰੀਆਂ ਰਲ ਕੇ ਗਾਓ, ਫੇਰ ਵੇਖੋ।
ਬਾਕੀ ਸਾਰੀ ਮੱਛੀਆਂ ਤੇ ਨਿੱਕੀ ਮੱਛੀ ਲੜਕੇ ਦੀਆਂ ਗੱਲਾਂ ਸੁਣ ਰਹੀਆਂ ਸਨ। ਉਹ ਸਾਰੀਆਂ ਰਲ ਕੇ ਗਾਉਣ ਲੱਗੀਆਂ। ਉਹਨਾਂ ਦਾ ਸਾਂਝਾ ਗੀਤ ਤਲਾਬ ਤੋਂ ਬਾਹਰ ਵਾਯੂਮੰਡਲ ਵਿੱਚ ਗੂੰਜਣ ਲੱਗਾ। ਸਾਰੀਆਂ ਖੁਸ਼ ਤੇ ਹੈਰਾਨ ਹੋਈਆਂ, ਹੋਰ ਉੱਚੀ ਗਾਉਣ ਲੱਗੀਆਂ। ਸੁਨਹਿਰੀ ਮੱਛੀ ਡਰ ਗਈ। ਉਹ ਤਲਾਬ ਵਿੱਚ ਇੱਧਰ-ਉੱਧਰ ਭੱਜੀ, ਛਟਪਟਾਈ। ਫੇਰ ਉਸਨੇ ਆਪਣੇ ਆਪ ਨੂੰ ਚਿੱਕੜ ਵਾਲੀ ਗੰਦੀ ਨੁੱਕਰ ਵਿੱਚ ਛੁਪਾ ਲਿਆ। ਮੱਛੀਆਂ ਅਤੇ ਨਿੱਕੀ ਮੱਛੀ ਦਾ ਸਾਂਝਾ ਗੀਤ ਹੋਰ ਉੱਚੀ ਹੋ ਗਿਆ। ਜੰਗਲਾਂ ਵਿੱਚ, ਪਹਾੜਾਂ ਵਿੱਚ, ਨਦੀਆਂ ਵਿੱਚ ਤੇ ਲੜਕੇ ਦੇ ਪਿੰਡ ਵਿੱਚ ਸਾਂਝਾ ਗੀਤ ਗੂੰਜਣ ਲੱਗਾ। ਕੀ ਸਿੱਖਿਆ? ਆਪਸ ਵਿੱਚ ਮਿਲ ਕੇ ਕਿਸੇ ਵੀ ਵੱਡੀ ਤੋਂ ਵੱਡੀ ਮੁਸੀਬਤ ਦਾ ਸਾਹਮਣਾ ਕੀਤਾ ਜਾ ਸਕਦਾ ਹੈ। ਚੇਤੇ ਰੱਖੋ, ਛੋਟਾ-ਛੋਟਾ ਕਿਣਕਾ ਇਕੱਠਾ ਹੋ ਕੇ ਇੱਕ ਪਰਬਤ ਦਾ ਰੂਪ ਧਾਰ ਲੈਂਦਾ ਹੈ।